Guru Granth Sahib ਦੀ ਬੇਅਦਬੀ ਦਾ ਮੁੱਦਾ, ਉਹ 2015 ਦਾ ਸਾਲ ਸੀ। ਇਸ ਮਾਮਲੇ ਵਿੱਚ ਹੁਣ ਗੁਰਮੀਤ Ram Rahim ਡੇਰਾ ਮੁਖੀ, ਜਿਹੜਾ ਕਿ ਬਲਾਤਕਾਰੀ ਵੀ ਹੈ, ਸਜ਼ਾ ਭੁਗਤ ਰਿਹਾ, ਉਹ ਵੱਖਰੀ ਗੱਲ ਹੈ ਕਿ ਪੈਰੋਲ ਸਰਕਾਰ ਦੀ ਮਿਹਰਬਾਨੀ ਦੇ ਨਾਲ ਮਿਲਦੀ ਰਹੀ ਹੈ ਸਮੇਂ-ਸਮੇਂ ਤੇ। ਹੁਣ ਉਸ ਦੀਆਂ ਮੁਸ਼ਕਲਾਂ ਜਿਹੜੀਆਂ ਵਧਣ ਲੱਗੀਆਂ ਨੇ ਜਾਂ ਵਧਣ ਜਾ ਰਹੀਆਂ ਨੇ, ਉਹ ਇੱਕ ਵੱਡੀ ਖਬਰ ਹੈ। ਉਸ ਦੇ ਉੱਤੇ ਅਸੀਂ ਵਿਸਥਾਰ ਨਾਲ ਦੱਸਦੇ ਹਾਂ ਕਿ ਹਾਈ ਕੋਰਟ ਦੇ ਵਿੱਚ ਪ੍ਰਦੀਪ ਕਲੇਰ, ਜਿਹੜਾ ਕਿ ਮੁੱਖ ਗਵਾਹ ਮੰਨਿਆ ਜਾ ਰਿਹਾ ਹੈ, Honey Preet ਨੇ ਉਦੋਂ ਕੀ ਕਿਹਾ ਸੀ, ਗੁਰਮੀਤ Ram Rahim ਨੇ ਕੀ ਕਿਹਾ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣ ਤੋਂ ਪਹਿਲਾਂ, ਇੱਕ ਤਰ੍ਹਾਂ ਦੀ ਸਾਜ਼ਿਸ਼ ਦਾ ਪਰਦਾਫਾਸ਼ ਕਰਦਾ ਦਿਖਾਈ ਦੇ ਰਿਹਾ ਹੈ। ਹੁਣ ਉਸ ਨੂੰ ਸਰਕਾਰੀ ਗਵਾਹ ਬਣਾਉਣ ਜਾ ਰਹੀ ਹੈ ਪੰਜਾਬ ਪੁਲਿਸ। ਸਰਕਾਰੀ ਗਵਾਹ ਜਦੋਂ ਬਣਾਉਣ ਜਾ ਰਹੀ ਹੈ, ਜਵਾਬ ਦਿੱਤਾ ਪੰਜਾਬ ਸਰਕਾਰ ਨੇ, ਦਾਖਲ ਕੀਤਾ ਹਾਈ ਕੋਰਟ ਦੇ ਅੰਦਰ। ਹਾਈ ਕੋਰਟ ਨੇ ਉਸ ਤੋਂ ਬਾਅਦ ਪ੍ਰਦੀਪ ਕਲੇਰ ਨੂੰ ਦੇ ਦਿੱਤੀ ਹੈ ਜ਼ਮਾਨਤ। ਨਾਲ ਹੀ ਪ੍ਰਦੀਪ ਕਲੇਰ ਆ ਜਿਹੜਾ ਆਪਣੀ ਜਾਨ ਦੀ ਖਾਤਰ ਜਿਹੜੀਆਂ ਬੇਨਤੀਆਂ ਕਰ ਰਿਹਾ ਹਾਈ ਕੋਰਟ ਦੇ ਅੱਗੇ ਕਿ ਮੇਰੀ ਵੀ ਜਾਨ ਨੂੰ ਖਤਰਾ ਹੈ, ਜਿਵੇਂ ਮਹਿੰਦਰਪਾਲ ਬਿੱਟੂ ਨੂੰ ਜੇਲ੍ਹ ਦੇ ਅੰਦਰ ਹਿਰਾਸਤ ਦੇ ਅੰਦਰ ਮਾਰ ਦਿੱਤਾ ਗਿਆ, ਕਿਉਂਕਿ ਮਹਿੰਦਰਪਾਲ ਬਿੱਟੂ ਦੀ ਡਿਊਟੀ ਲਗਾਈ ਗਈ ਸੀ। ਇਹ ਪ੍ਰਦੀਪ ਕਲੇਰ ਨੇ ਸਾਰੀਆਂ ਗੱਲਾਂ ਆਪਣੀ ਜ਼ੁਬਾਨੀ ਦੱਸੀਆਂ ਨੇ, ਦਰਜ ਕਰਾਈਆਂ ਨੇ ਰਿਕਾਰਡ ਦੇ ਵਿੱਚ। ਪਹਿਲਾਂ ਅਸੀਂ ਵਿਸਥਾਰ ਦੇ ਨਾਲ ਖਬਰ ਜੋ ਅਪਡੇਟ ਆਇਆ ਉਹ ਤੁਹਾਨੂੰ ਹੁਣ ਦੱਸ ਰਹੇ ਹਾਂ, ਉਸ ਤੋਂ ਬਾਅਦ ਅਸੀਂ ਚਰਚਾ ਵੀ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ ਵਿੱਚ ਹੁਣ ਗੁਰਮੀਤ Ram Rahim ਨੂੰ ਵੱਡਾ ਝਟਕਾ ਲੱਗਦਾ ਦਿਖਾਈ ਦੇ ਰਿਹਾ। ਜਿਹੜਾ ਮੁੱਖ ਮੁਲਜ਼ਮ ਹੈ ਉਸ ਨੂੰ ਜ਼ਮਾਨਤ ਮਿਲ ਗਈ ਹੈ। ਡੇਰਾ ਮੁਖੀ ਤੇ Honey Preet ਦੇ ਖਿਲਾਫ ਉਸਨੇ ਗਵਾਹੀ ਵੀ ਦਿੱਤੀ ਸੀ। ਉਹ ਗਵਾਹੀ ਕੀ ਦਿੱਤੀ ਸੀ ਉਹ ਵੀ ਬੜੀ ਮਹੱਤਵਪੂਰਨ, ਉਹ ਵੀ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਹਾਣੀ ਬੁਣੀ ਗਈ। ਤੇ ਹੁਣ ਉਹ ਸਰਕਾਰੀ ਗਵਾਹ ਬਣਾਉਣ ਜਾ ਰਹੀ ਹੈ ਪ੍ਰਦੀਪ ਕਲੇਰ ਨੂੰ ਪੰਜਾਬ ਸਰਕਾਰ, ਪੰਜਾਬ ਪੁਲਿਸ। ਇਸੇ ਕਰਕੇ ਹੀ ਉਸ ਨੂੰ ਆ ਜਿਹੜੀ ਹਾਈ ਕੋਰਟ ਨੇ ਹੋ ਸਕਦਾ ਰਾਹਤ ਦਿੱਤੀ ਹੋਵੇ, ਜ਼ਮਾਨਤ ਦੇ ਦਿੱਤੀ ਹੈ, ਕਿਉਂਕਿ ਹਾਈ ਕੋਰਟ ਨੇ ਆਪਣੇ ਹੁਕਮਾਂ ਦੇ ਵਿੱਚ ਸਾਫ਼ ਕੀਤਾ ਹੈ ਕਿ FIR 2015 ਤੋਂ ਸੰਬੰਧਿਤ ਹੈ ਤੇ ਉਸ ਦਾ ਜਿਹੜਾ ਸਹਿ ਮੁਲਜ਼ਮ ਹੈ, ਜਿਹੜਾ ਨਾਲ ਉਸਦੇ ਸਾਜ਼ਿਸ਼ ਦੇ ਵਿੱਚ ਸੀ, ਜਤਿੰਦਰ ਵੀਰ ਅਰੋੜਾ ਨੂੰ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਸਨੇ ਪਟੀਸ਼ਨਕਰਤਾ ਦੇ ਨਾਮ ਦਾ ਨਾਮ ਵੀ ਦੱਸਿਆ ਸੀ, ਪ੍ਰਦੀਪ ਕਲੇਰ ਦਾ ਨਾਮ ਦੱਸਿਆ ਸੀ ਉਸਨੇ, ਇਸ ਕਰਕੇ ਗ੍ਰਿਫਤਾਰੀ ਹੋਈ। ਔਰ ਉਸ ਦੀ ਤੇ ਉਸ ਤੋਂ ਇਲਾਵਾ 7 ਹੋਰ ਜਿਹੜੇ ਮੁਲਜ਼ਮ ਸੀ ਇਸ ਕੇਸ ਦੇ ਵਿੱਚ, ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ, ਪਰ ਕੇਵਲ ਪਟੀਸ਼ਨਕਰਤਾ ਵੀ ਹਿਰਾਸਤ ਦੇ ਵਿੱਚ ਹੈ। ਹੁਣ ਜੇਕਰ ਗੱਲ ਕੀਤੀ ਜਾਵੇ ਪ੍ਰਦੀਪ ਕਲੇਰ ਦੀ, ਜਦੋਂ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਸੀ ਤੇ ਤਸਵੀਰਾਂ ਵੀ ਸਾਹਮਣੇ ਆਈਆਂ ਸੀ, ਉੱਥੇ ਉਹ ਗਿਆ ਸੀ, ਉੱਥੇ ਨਤਮਸਤਕ ਵੀ ਹੋਇਆ ਸੀ। ਪ੍ਰਦੀਪ ਕਲੇਰ ਦਾ ਹੁਣ ਸਬੰਧ ਸਿੱਧੇ ਤੌਰ ਦੇ ਉੱਤੇ ਕਿਹੜੀ ਰਾਜਨੀਤਿਕ ਪਾਰਟੀ ਨਾਲ ਹੈ? ਕਿਉਂਕਿ ਇੱਥੇ ਦੱਸ ਦਈਏ ਕਿ 2013-14 ਦਾ ਵਰ੍ਹਾ ਸੀ ਜਦੋਂ ਪ੍ਰਦੀਪ ਕਲੇਰ ਨੂੰ ਡੇਰਾ ਸਿਰਸਾ ਦਾ ਜਿਹੜਾ ਰਾਜਨੀਤਿਕ ਵਿੰਗ ਹੁੰਦਾ ਉਸ ਦਾ ਮੁਖੀ ਵੀ ਬਣਾਇਆ ਗਿਆ ਸੀ। ਜਿੰਨੀਆਂ ਰਾਜਨੀਤਿਕ ਤੌਰ ਦੇ ਉੱਤੇ ਮੀਟਿੰਗਾਂ ਹੁੰਦੀਆਂ ਸੀ, ਚਾਹੇ ਦਿੱਲੀ 'ਚ ਹੋਣ, ਪੰਜਾਬ 'ਚ ਹੋਣ, ਦੇਸ਼ ਦੇ ਕਿਸੇ ਕੋਨੇ 'ਚ ਹੋਣ, ਪ੍ਰਦੀਪ ਕਲੇਰ ਨੂੰ ਉਸ ਦਾ ਮੁਖੀ ਬਣਾਇਆ ਗਿਆ ਸੀ। ਇਸ ਕਰਕੇ ਸਾਰੀਆਂ ਗਤੀਵਿਧੀਆਂ ਤੋਂ ਜਾਣੂ ਹੈ ਪ੍ਰਦੀਪ ਕਲੇਰ। ਤੇ ਉਸ ਦੇ ਬਿਆਨ 104 CRPC ਦੀ ਧਾਰਾ 164 ਦੇ ਤਹਿਤ ਦਰਜ ਵੀ ਕੀਤੇ ਗਏ। ਹੁਣ ਜਿਹੜੀ ਗਵਾਹੀ ਦਿੱਤੀ ਗਈ ਸੀ ਉਸ ਦੇ ਵੇਲੇ, ਉਦੋਂ ਉਸਨੇ ਦੱਸਿਆ ਕਿ 1987 ਦੇ ਵਿੱਚ ਮੈਂ dera sacha sauda ਨਾਲ ਜੁੜਿਆ ਸੀ। 2014 ਚ ਮੈਨੂੰ ਡੇਰੇ ਦੇ ਰਾਜਨੀਤਿਕ ਵਿੰਗ ਦਾ ਪ੍ਰਧਾਨ ਵੀ ਬਣਾਇਆ ਗਿਆ, ਮੁਖੀ ਬਣਾਇਆ ਗਿਆ।
ਔਰ Ram Rahim ਨੇ ਮੈਨੂੰ ਮਿਲਣ ਲਈ ਬੁਲਾਇਆ ਸੀ। ਮਾਰਚ ਜਾਂ ਅਪ੍ਰੈਲ ਦਾ ਉਹ ਕਹਿੰਦੇ ਮਹੀਨਾ ਸੀ 2015 ਦੇ ਵਿੱਚ, ਮੈਨੂੰ ਦਿੱਲੀ ਜਾਣਾ ਪਿਆ, ਮੈਨੂੰ Ram Rahim ਨੂੰ ਮਿਲਣ ਲਈ ਬੁਲਾਇਆ ਗਿਆ। ਜਦੋਂ ਮੈਂ ਉੱਥੇ ਗਿਆ ਤੇ Ram Rahim, Honey Preet, ਰਕੇਸ਼ ਕੁਮਾਰ ਉਰਫ ਰਕੇਸ਼ ਦਿੜਬਾ, ਸੰਦੀਪ ਬਰੇਟਾ, ਹਰਸ਼ ਧੂਰੀ, ਮਹਿੰਦਰਪਾਲ ਬਿੱਟੂ ਕੋਟਕਪੂਰਾ, ਗੁਲਾਬ ਤੇ ਗੁਰਲੀਨ ਉਰਫ ਰਕੇਸ਼ ਕੁਮਾਰ ਉੱਥੇ ਮੌਜੂਦ ਸੀ ਕਹਿੰਦੇ। ਤਾਂ ਮਹਿੰਦਰਪਾਲ ਨੇ ਉੱਥੇ ਕਿਹਾ ਸੀ ਕਿ ਪ੍ਰੇਮੀਆਂ ਨੇ ਸਾਡੇ ਲੋਕਟ ਹੈ ਜਿਹੜੇ ਪਾਏ ਹੁੰਦੇ ਆ ਡੇਰਾ ਸਿਰਸਾ ਵਾਲੇ, ਉਹ ਸੁੱਟਤੇ ਸੀ ਜ਼ਮੀਨ ਤੇ। ਉਹ ਕਿਹਦੇ ਪ੍ਰਚਾਰ ਕਰਕੇ? ਇੱਕ ਧਰਮ ਪ੍ਰਚਾਰਕ ਨੇ ਜਿਹੜੇ ਹਰਜਿੰਦਰ ਸਿੰਘ ਮਾਂਝੀ, ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਕਥਾ ਕੀਤੀ ਤੇ ਬੁਰਜ ਜਵਾਹਰ ਸਿੰਘ ਵਾਲੇ 'ਚ ਉੱਥੇ ਫਿਰ ਲੋਕਟ ਸੁੱਟਣੇ ਸ਼ੁਰੂ ਕਰਤੇ ਸਾਡੇ ਡੇਰਾ ਪ੍ਰੇਮੀਆਂ ਨੇ। ਫਿਰ Honey Preet ਨੂੰ ਤੇ ਕਹਿੰਦੇ Ram Rahim ਨੂੰ ਗੁੱਸਾ ਬਹੁਤ ਆ ਗਿਆ। ਸਾਰੀਆਂ ਗੱਲਾਂ ਪ੍ਰਦੀਪ ਕਲੇਰ ਨੇ ਦੱਸੀਆਂ ਨੇ, ਕਿਸੇ ਹੋਰ ਨੇ ਨਹੀਂ। ਤੇ ਗੁੱਸਾ ਆ ਗਿਆ ਤੇ ਕਹਿੰਦੇ ਫਿਰ ਆਪਾਂ ਵੀ ਵਿਉਂਤ ਬਣਾਈਏ। ਫਿਰ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡੀ ਨਿਸ਼ਾਨੀ ਕੀ ਹੈ, ਸਭ ਤੋਂ ਵੱਡੀ ਜਿਹੜੀ ਆ ਭਰੋਸਾ ਕਿਸ ਦੇ ਵਿੱਚੋਂ ਰੱਖਦੇ ਨੇ? ਉਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਆ। ਤੇ ਫਿਰ ਕਹਿੰਦੇ Honey Preet ਨੇ ਸਕੀਮ ਦੱਸੀ ਕਿ ਅਸੀਂ ਨਾ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਕੁਝ ਨਾ ਕੁਝ ਇਸ ਤਰ੍ਹਾਂ ਦਾ ਕਰੀਏ, ਬੇਅਦਬੀ ਦੀ ਜਿਹੜੀ ਉਹ ਘਟਨਾ ਵਾਪਰਦੀ, ਉਸ ਤੋਂ ਪਹਿਲਾਂ ਦੀਆਂ ਗੱਲਾਂ ਨੇ, ਸਾਰਾ ਕੁਝ ਉਹਨੇ ਦੱਸਿਆ। ਫਿਰ ਕਹਿੰਦੇ ਰਕੇਸ਼ ਤੇ ਬਿੱਟੂ ਨੇ ਕਿਹਾ ਕਿ ਉਹ ਪ੍ਰਚਾਰਕ ਨੇ ਜਿਸ ਤਰ੍ਹਾਂ ਕਿਹਾ, Honey Preet ਨੇ ਫਿਰ ਕਿਹਾ ਕਿ ਇੱਟ ਦਾ ਜਵਾਬ ਹੁਣ ਸਾਨੂੰ ਪੱਥਰ ਨਾਲ ਦੇਣਾ ਚਾਹੀਦਾ। ਇਸ ਤੋਂ ਬਾਅਦ Honey Preet ਨੇ ਗੁਰੂ ਗ੍ਰੰਥ ਸਾਹਿਬ ਦੇ ਅਪਮਾਨ ਦੀ ਜਿਹੜੀ ਗੱਲ ਕਹੀ ਕਿ ਕਿਵੇਂ ਕੀਤਾ ਜਾਵੇ, ਤੇ Ram Rahim ਨੇ ਇਸ ਨੂੰ ਹੱਲਾਸ਼ੇਰੀ ਦਿੱਤੀ ਕਿ ਜਿਵੇਂ Honey Preet ਕਹਿ ਰਹੀ ਹੈ ਉਸੇ ਤਰ੍ਹਾਂ ਛੇਤੀ ਤੋਂ ਛੇਤੀ ਕਰ ਦਿਓ। ਫਿਰ ਡਿਊਟੀਆਂ ਲੱਗੀਆਂ, ਫਿਰ ਸਾਰਾ ਕੁਝ ਵਾਪਰਿਆ। ਇਹ ਪ੍ਰਦੀਪ ਕਲੇਰ ਦੀ ਜਿਹੜੀ ਗਵਾਹੀ ਦਿੱਤੀ ਗਈ ਸੀ, ਉਸ ਤੋਂ ਬਾਅਦ ਹੁਣ ਉਸ ਨੂੰ ਜ਼ਮਾਨਤ ਮਿਲੀ ਹੈ ਔਰ ਸਰਕਾਰ ਉਸ ਨੂੰ ਸਰਕਾਰੀ ਗਵਾਹ ਬਣਾਉਣ ਜਾ ਰਹੀ ਹੈ। ਜੇਕਰ ਸਰਕਾਰੀ ਗਵਾਹ ਬਣਾ ਲਿਆ, ਬਿਆਨ ਇਸੇ ਤਰ੍ਹਾਂ ਦਰਜ ਕਰ ਲਏ ਗਏ, ਅਗਲੀ ਕਾਰਵਾਈ ਕਰ ਦਿੱਤੀ ਗਈ, ਤੇ Ram Rahim ਨੂੰ ਫਿਰ ਪਹਿਲੀ ਵਾਰੀ ਹੋਏਗਾ ਕਿ ਪੰਜਾਬ ਪੁਲਿਸ ਸਿੱਧੇ ਤੌਰ ਦੇ ਉੱਤੇ ਪੁੱਛਗਿੱਛ ਲਈ ਵੀ ਸੱਦ ਸਕਦੀ ਹੈ, ਉਸ ਦੀਆਂ ਮੁਸ਼ਕਲਾਂ ਜ਼ਿਆਦਾ ਵੱਧ ਸਕਦੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮਾਮਲੇ ਵਿੱਚ। ਇਹ ਬੜੀ ਵੱਡੀ ਖਬਰ ਹੈ ਜੀ ਪੰਜਾਬ ਦੇ ਪ੍ਰਸੰਗ ਦੇ ਵਿੱਚ।
ਬਿਲਕੁਲ ਸੰਦੀਪ, ਇਹਦੇ 'ਚ ਹੋਰ ਵੀ ਜਿਹੜੇ ਅਹਿਮ ਪਹਿਲੂ ਇਹਦੇ 'ਚ ਕਿਹਾ ਹੈ ਕਿ ਮਹਿੰਦਰਪਾਲ ਬਿੱਟੂ dera sacha sauda ਪੰਜਾਬ ਦੀ 45 ਮੈਂਬਰ ਵਾਲੀ ਕਮੇਟੀ ਦਾ ਮੈਂਬਰ ਸੀ। ਉਹਦੀ ਡਿਊਟੀ ਲਗਾਈ ਗਈ ਸੀ ਕਿ ਆਪਣੀ ਟੀਮ ਦੇ ਨਾਲ ਜਲਦ ਤੋਂ ਜਲਦ ਇਹ ਕੰਮ ਕਰੋ, ਜਿਹੜਾ Honey Preet ਨੇ ਕਿਹਾ, ਜਿਸ ਤੇ ਮੋਹਰ ਬਲਾਤਕਾਰੀ ਬਾਬਾ ਨੇ ਲਾਈ ਸੀ।
ਜੀ ਜੀ
ਕਹਿੰਦੇ ਕਿ ਉਸ ਵਕਤ ਮੈਂ ਇਹਨਾਂ ਦੇ ਪਿੱਛੇ ਖੜਿਆ ਸੀ, ਬਾਬਾ ਨੇ ਮੈਨੂੰ ਕਿਹਾ ਸੀ ਕਿ ਬੇਟਾ ਤੁਹਾਡਾ ਕੰਮ ਹੈ। ਮੈਂ ਦੱਸਿਆ ਕਿ ਮੈਨੂੰ ਦਿੱਲੀ ਜਾਣਾ, ਉਹਨਾਂ ਕਿਹਾ ਕਿ ਕੁਝ ਲੋਕਾਂ ਨੂੰ ਮਿਲਣ ਵਾਸਤੇ ਕਿਹਾ ਤੇ ਫਿਰ ਮੈਂ ਆ ਗਿਆ। ਹੁਣ ਉਹ ਕਹਿੰਦੇ ਕਿ ਮੈਨੂੰ ਤੇ ਮੇਰੇ ਪਰਿਵਾਰ ਨੂੰ ਹੁਣ ਧਮਕੀਆਂ ਆ ਰਹੀਆਂ, ਬਾਬਾ Ram Rahim, Honey Preet, ਰਕੇਸ਼ ਦਿੜਬਾ ਅਤੇ ਹੋਰ ਲੋਕ ਮੈਨੂੰ ਮਰਵਾ ਸਕਦੇ ਨੇ।
ਜੀ
ਪਹਿਲਾਂ ਹੀ ਮਹਿੰਦਰਪਾਲ ਬਿੱਟੂ ਦੀ ਨਾਭਾ ਹਾਈ ਪ੍ਰੋਫਾਈਲ ਸਿਕਿਉਰਿਟੀ ਜੇਲ੍ਹ ਵਿੱਚ ਮੌਤ ਹੋ ਚੁੱਕੀ ਹੈ। ਮੇਰੀ ਫੈਮਿਲੀ, ਜਿਸ ਵਿੱਚ ਮੇਰੀ ਪਤਨੀ, ਮੇਰੀ ਬੇਟੀ, ਮੇਰਾ ਮਾਂ ਪਿਓ ਤੇ ਰਿਸ਼ਤੇਦਾਰ, ਉਹ ਡੇਰੇ ਦੇ ਮੁਖੀ ਤੋਂ ਡਰੇ ਨੇ, ਉਹਨਾਂ ਦੀ ਉਹ ਕੁਝ ਵੀ ਉਹਨਾਂ ਦੇ ਨਾਲ ਕਰਵਾ ਸਕਦੇ।
ਜੀ
ਹੁਣ ਜਿਹੜਾ ਪ੍ਰਦੀਪ ਹੋਣਾਂ ਨੇ ਜਿਹੜਾ ਪੰਜਾਬ ਪੁਲਿਸ ਨੇ ਫੜਿਆ ਨਹੀਂ ਸੀ, ਕਿਉਂਕਿ ਅਸਲ ਵਿੱਚ ਇਹ ਸਾਰਾ ਜਿਹੜਾ ਕਾਂਡ ਨਾ ਸੰਦੀਪ, ਇਹ ਪੂਰਾ ਵੋਟ ਬੈਂਕ ਦੇ ਨਾਲ ਜੁੜਿਆ ਹੈਗਾ।
ਜੀ ਹੂੰ
ਵੋਟ ਬੈਂਕ ਦੇ ਚੱਕਰ ਦੇ ਵਿੱਚ ਅਕਾਲੀ ਦਲ ਨੇ ਆਪਣਾ ਸਿਆਸੀ ਬੇੜਾ ਬੇੜਾ ਨੁਕਸਾਨ, ਬੇੜਾ ਡੋਬ ਲਿਆ, ਕਾਂਗਰਸ ਨੇ ਬੇੜਾ ਡੋਬ ਲਿਆ, aam aadmi party ਵੀ ਉਸੇ ਲੀਹਾਂ ਤੇ ਚੱਲ ਰਹੀ ਆ।
ਡੋਬ ਹੀ ਲਿਆ।
ਸਿਰਫ ਤੇ ਸਿਰਫ ਡੇਰੇ ਦੀ ਵੋਟ ਖਾਤਰ ਪੰਜਾਬ ਦੀ ਕਿਸੇ ਵੀ ਪਾਰਟੀ ਨੇ, ਕਿਸੇ ਵੀ ਸਰਕਾਰ ਨੇ ਕੰਮ ਨਹੀਂ ਕੀਤਾ। ਸਿਰਫ ਤੇ ਸਿਰਫ ਉਹ ਡੇਰਾ ਪ੍ਰੇਮੀ, ਉਹਨਾਂ ਦੇ ਭੰਗੀ ਵੀ ਵੋਟ ਬੈਂਕ ਆ। ਹੁਣ ਸਵਾਲ ਹੈ ਕਿ ਜੇ ਬੰਦਾ ਪੰਜਾਬੀ ਹੈ, ਬਾਬੇ ਨਾਨਕ ਨਾਮ ਲੇਵਾ ਸੰਗਤ ਦਾ ਉਹ ਸ਼ਰਧਾਲੂ ਕਹਾਉਂਦਾ, ਜਾਂ ਸਿੱਖ ਆ, ਸਿੱਖ ਭਾਈਚਾਰੇ ਵਾਸਤੇ ਗੁਰੂ ਗ੍ਰੰਥ ਸਾਹਿਬ ਤੋਂ ਵੱਡੀ ਕੋਈ ਚੀਜ਼ ਨਹੀਂ। ਤੁਹਾਨੂੰ ਵੋਟ ਪਿਆਰੀ ਹੈ ਜਾਂ ਗੁਰੂ ਗ੍ਰੰਥ ਸਾਹਿਬ ਪਿਆਰਾ, ਇਹ ਪੰਜਾਬ ਦੇ ਲੋਕਾਂ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਕਾਂਗਰਸ ਪਾਰਟੀ ਦੇ ਲੀਡਰਾਂ ਨੂੰ, ਝਾੜੂ ਵਾਲਿਆਂ ਨੂੰ ਡਿਸਾਈਡ ਕਰਨਾ ਪਊਗਾ। ਹੁਣ ਉਹ ਜਿਹੜੇ ਹੁਣ ਪ੍ਰਦੀਪ ਹੋਣਾਂ ਨੇ ਦੱਸੇ ਨੇ, ਜਿਹੜਾ ਜਾ ਕੇ ਉੱਥੇ ਅਯੋਧਿਆ ਜਾ ਕੇ ਫੜਿਆ ਗਿਆ ਸੀ, ਇਹ ਸਾਰਾ ਕਾਂਡ ਹੀ ਹੈ। ਇਹ ਮੌੜ ਬੰਬ ਬਲਾਸਟ ਤਾਰਾਂ ਡੇਰੇ ਨਾਲ ਜੁੜਦੀਆਂ, ਗੁਰੂ ਸਾਹਿਬ ਜੀ ਦੀ ਬੇਅਦਬੀ ਤਾਰਾਂ ਡੇਰੇ ਨਾਲ ਜੁੜਦੀਆਂ। ਅਕਾਲੀਆਂ ਨੇ ਵੀ ਵੋਟ ਦੇ ਚੱਕਰ 'ਚ ਤੁਰੰਤ ਐਕਸ਼ਨ ਨਹੀਂ ਕੀਤਾ, ਕਾਂਗਰਸ ਪਾਰਟੀ ਨੇ ਵੀ 5 ਸਾਲ ਲੰਘਾਤੇ ਨੇ, 26 ਮਹੀਨੇ ਝਾੜੂ ਵਾਲਿਆਂ ਨੇ ਲੰਘਾਤੇ। ਇਹਨਾਂ ਦੀ ਮਾੜੀ ਅਦਾਲਤਾਂ ਦੇ ਵਿੱਚ ਕਾਰਗੁਜ਼ਾਰੀ ਕਰਕੇ ਕੇਸ ਸਾਰੇ ਦੇ ਸਾਰੇ ਚੰਡੀਗੜ੍ਹ ਟਰਾਂਸਫਰ ਹੋ ਗਏ ਨੇ, ਪੰਜਾਬ ਤੋਂ ਬਾਹਰ ਹੋ ਗਏ ਨੇ। ਹੁਣ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਉਹ ਵਿਚਾਰੇ ਰੋਜ਼ ਹੀ ਰੋਂਦੇ ਨੇ, ਹੁਣ ਤੇ ਉਹਨਾਂ ਨੇ ਰੋਣਾ ਵੀ ਬੰਦ ਕਰ ਦਿੱਤਾ, ਕਿਉਂਕਿ ਉਹਨਾਂ ਦੀਆਂ ਰੋਣ ਦੀਆਂ ਆਵਾਜ਼ਾਂ ਨਾ ਹੋਰ ਕੋਈ ਸੁਣਦਾ, ਨਾ ਸਰਕਾਰ ਸੁਣਦੀ, ਨਾ ਪਾਰਟੀ ਸੁਣਦੀ ਹੈਗੀ, ਪਰ ਉਹ ਆਪਣੇ ਸਟੈਂਡ ਤੇ ਅੜੇ ਹੋਏ ਨੇ। ਹੁਣ ਜਦ ਡੇਰੇ ਨੂੰ ਅਸੀਂ ਉੱਥੇ ਉਹਨੂੰ ਪੰਜਾਬ ਨਹੀਂ ਲਿਆ ਸਕੇ, ਪੁਲਿਸ ਨੇ ਕੋਈ ਕੰਮ ਨਹੀਂ ਕੀਤਾ ਗਿਆ, ਸਰਕਾਰਾਂ ਨੇ ਵੀ ਨਹੀਂ, ਹਰਿਆਣੇ ਵਾਲੇ ਉਹ ਬਾਬੇ ਨੂੰ ਜਵਾਈ ਬਣਾ ਕੇ ਬੈਠੇ ਨੇ।
ਹੂੰ
ਅਜਿਹੀ ਸਥਿਤੀ 'ਚ ਹੁਣ ਪ੍ਰਦੀਪ ਕਲੇਰ ਸਰਕਾਰੀ ਗਵਾਹ ਬਣ ਗਿਆ। ਹੁਣ ਸਰਕਾਰੀ ਗਵਾਹ ਨੇ ਜਿਹੜੇ ਅੱਜ ਪਰਦਾ ਖੋਲ੍ਹਿਆ, ਉਹਦੇ 'ਚ ਇਹ ਆ ਕਿ ਉਹਨੇ ਜੋ ਜੋ ਦੱਸਿਆ ਗਿਆ ਕਿ ਕਿਵੇਂ ਗੁਰੂ ਸਾਹਿਬ ਜੀ ਦੀ ਬੇਅਦਬੀ ਕਰਵਾਈ ਗਈ ਆ, ਕਿਵੇਂ Honey Preet ਨੇ ਕਿਹਾ ਕਿ ਜੇ ਸਿੱਖ ਕੌਮ ਵਾਸਤੇ ਉਹਨਾਂ ਦਾ ਜਿਹੜਾ, ਜੇ ਸਾਡੇ ਪਿਤਾ, Honey Preet ਕਹਿੰਦੀ ਆ ਜੇ ਸਾਡੇ ਪਿਤਾ, ਸਾਡੇ ਪਿਤਾ ਕੌਣ?
ਹੂੰ
ਬਲਾਤਕਾਰੀ ਪਿਤਾ। ਜੇ ਸਾਡੇ ਬਲਾਤਕਾਰੀ ਪਿਤਾ ਦੇ ਲੋਕਾਂ ਨੇ ਇੱਕ ਪ੍ਰਚਾਰਕ ਜਿਹੜਾ ਵਾ ਉਹ ਜਿਹੜੇ ਲੋਕਟ ਉਤਾਰ ਸਕਦਾ, ਤੇ ਫਿਰ ਅਸੀਂ ਉਹਨਾਂ ਦੇ ਪਿਤਾ ਤੇ ਕਿਉਂ ਨਹੀਂ ਕਰ ਸਕਦੇ?
ਹੂੰ
ਕਿਉਂਕਿ ਇੱਕ ਸਿੱਖ ਵਾਸਤੇ ਗੁਰੂ ਸਾਹਿਬ ਤੋਂ ਵੱਡਾ ਕੋਈ ਸਾਡੇ ਵਾਸਤੇ ਹੈ ਨਹੀਂ ਆ। ਤੇ ਫਿਰ ਉਹਨਾਂ ਨੇ ਬੇਅਦਬੀ ਕਰਵਾਈ ਹੈ।
ਹੂੰ
ਤੇ ਅਗਰ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਾਂਝੀ ਸਰਕਾਰ ਆ, ਅਗਰ ਉਸ ਵੇਲੇ ਐਕਸ਼ਨ ਕਰ ਦਿੰਦੀ ਹੈਗੀ, ਨਾ ਇਹ ਮਾਫੀਆਂ ਦਿੰਦੇ, ਨਾ ਇਹ ਉਸ 'ਤੇ ਤੁਰੰਤ ਐਕਸ਼ਨ ਕਰਦੇ ਜੋ ਇਹਨਾਂ ਕੀਤਾ ਨਹੀਂ ਹੈ, ਤੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਨਾ ਦਿਲ ਇਹਨਾਂ ਨੇ ਮਾਫੀ ਕਰਵਾ ਦਿੱਤੀ, ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਰੋੜ ਰੁਪਈਏ ਦੇ ਇਸ਼ਤਿਹਾਰ ਜਾਰੀ ਕਰਵਾ ਦਿੱਤੇ ਹੈਗੇ, ਤੇ ਹੁਣ ਆਪਣੇ ਆਪ 'ਚ ਕਹਿੰਦੇ ਨੇ ਕਿ ਗੱਲਾਂ ਹੋਰ ਕਰਦੇ। ਤੇ ਜਿਸ ਸਥਿਤੀ ਹੁਣ ਪ੍ਰਦੀਪ ਕਲੇਰ ਹੋਣਾਂ ਨੇ ਜੋ ਕੁਝ ਇਹ ਖੁਲਾਸਾ ਕੀਤਾ, ਉਹ ਦੇਖਦੇ ਹਾਂ ਕਿ ਇਸ ਤੇ ਅੱਗੇ ਕਿੰਨੀ ਕਾਰਵਾਈ ਦੀ, ਕਿਉਂਕਿ ਹਾਈ ਕੋਰਟ ਦੇ ਵਿੱਚ ਆਦੇਸ਼ ਵਿੱਚ ਕਿਹਾ ਕਿ ਕਿਉਂਕਿ FIR 2015 ਨਾਲ ਸੰਬੰਧਿਤ ਹੈ, ਜਿਹੜਾ ਸਹਿ ਦੋਸ਼ੀ ਹੈ ਜਤਿੰਦਰਵੀਰ ਸਿੰਘ ਅਰੋੜਾ, ਉਹਨੂੰ ਇਸ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ। ਉਸ ਦੇ ਪਟੀਸ਼ਨਕਰਤਾ ਦਾ ਜਿਹੜਾ ਨਾਮ ਆ ਉਹਦੇ 'ਚ 7 ਹੋਰ ਦੋਸ਼ੀ ਨੇ ਇਸ ਕੇਸ ਵਿੱਚ ਜ਼ਮਾਨਤ ਦਿੱਤੀ ਗਈ ਹੈ।
ਜੀ
ਕੇਵਲ ਹੁਣ ਪਟੀਸ਼ਨ ਕਰਤਾ ਹੀ ਹਿਰਾਸਤ ਵਿੱਚ ਆ, ਉਹਦੇ ਖਿਲਾਫ ਦਰਜ ਹੋਰਨਾਂ ਮਾਮਲਿਆਂ ਤੇ ਜ਼ਮਾਨਤ ਤੇ ਆ। ਸਰਕਾਰ ਦੇ ਜਵਾਬ ਤੋਂ ਬਾਅਦ ਉਸ ਨੂੰ ਸਰਕਾਰੀ ਗਵਾਹ ਬਣਾਉਣ ਦੀ ਸੰਭਾਵਨਾ। ਅਜਿਹੀ ਸਥਿਤੀ ਦੇ ਵਿੱਚ ਜਿਹੜਾ ਪਟੀਸ਼ਨ ਕਰਤਾ ਉਹਨੂੰ ਹੋਰ ਜਿਹੜੀ ਹੁਣ ਜੇਲ੍ਹ ਦੇ ਵਿੱਚ ਕਹਿੰਦੇ ਰੱਖਣ ਦੀ ਲੋੜ ਨਹੀਂ ਆ। ਪਰ ਉਹ ਪ੍ਰਦੀਪ ਕਲੇਰ ਹੋਣਾਂ ਦੀ ਉੱਥੇ ਫੋਟੋ ਵੀ ਲੰਗਰ ਦੇ ਵਿੱਚ ਦਿਖਾਈ ਹੀ ਯੋਧਿਆ। ਹੁਣ ਜ਼ਮਾਨਤ ਦੇ ਲਈ ਉਹਨੇ ਤਰਕ ਕੀ ਦਿੱਤਾ ਹੈਗਾ? ਉਹ ਕਹਿੰਦਾ ਕਿ ਸਹਿ ਦੋਸ਼ੀ ਦੇ ਬਿਆਨ ਤੇ ਹੀ ਉਹਨੂੰ ਵਰਤਮਾਨ ਮਾਮਲੇ ਵਿੱਚ ਝੂਠਾ ਫਸਾਇਆ ਗਿਆ। ਉਹਨੇ ਦੱਸਿਆ ਕਿ ਵਾਸਤਵ ਵਿੱਚ 11 ਦੋਸ਼ੀਆਂ ਵਿੱਚੋਂ 9 ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ, ਜਿਹਦੇ ਚੋਂ 8 ਨੂੰ ਜ਼ਮਾਨਤ ਮਿਲ ਚੁੱਕੀ ਆ। 2 ਜਿਹੜੇ ਦੋਸ਼ੀ ਨੇ ਉਹ ਘੋਸ਼ਿਤ ਕੀਤੇ ਗਏ ਨੇ ਅਪਰਾਧੀ ਨੇ, ਤੇ ਵਰਤਮਾਨ ਮਾਮਲੇ ਸਮੇਤ ਉਹਨਾਂ ਕੁਝ ਹੋਰ ਮਾਮਲਿਆਂ ਵਿੱਚ CRPC ਦੀ ਧਾਰਾ 164 ਦੇ ਤਹਿਤ ਬਿਆਨ ਦਿੱਤੇ ਨੇ। ਉਹਨੂੰ ਸਰਕਾਰੀ ਗਵਾਹ ਬਣਾਏ ਜਾਣ ਦੀ ਸੰਭਾਵਨਾ। ਇਹਦੇ ਚੋਂ ਸਭ ਤੋਂ ਵੱਡੀ ਗੱਲ ਹੈ ਕਿ 38 ਪ੍ਰਮੁੱਖ ਗਵਾਹਾਂ ਚੋਂ ਕਿਸੇ ਕੋਲ ਵੀ ਪੁੱਛਗਿੱਛ ਨਹੀਂ ਕੀਤੀ ਗਈ।
ਜੀ
ਉਹ 9 ਫਰਵਰੀ ਤੋਂ ਹਿਰਾਸਤ ਵਿੱਚ ਆ, ਲੇਕਿਨ ਕਹਿੰਦੇ ਕਿ 38 ਜਿਹੜੇ ਪ੍ਰਮੁੱਖ ਗਵਾਹ ਨੇ, ਆਈ ਵਿਟਨੈਸ ਨੇ, ਉਹਨਾਂ ਤੋਂ ਪੁੱਛਗਿੱਛ ਨਹੀਂ ਕੀਤੀ ਗਈ। ਇਸ ਲਈ ਵਰਤਮਾਨ ਮਾਮਲੇ ਵਿੱਚ ਸੁਣਵਾਈ ਜਲਦ ਸਮਾਪਤ ਹੋਣ ਦੀ ਸੰਭਾਵਨਾ ਨਹੀਂ ਆ, ਇਹ ਵਕੀਲ ਨੇ ਹਾਈ ਕੋਰਟ ਦੱਸਿਆ। ਔਰ ਇਹ ਵੀ ਪਟੀਸ਼ਨ ਦਾ ਜਵਾਬ ਦਿੰਦੇ ਹੋਏ ਪੰਜਾਬ ਸਰਕਾਰ ਨੇ ਅਦਾਲਤ ਨੂੰ ਸੂਚਿਤ ਕੀਤਾ ਕਿ ਪਟੀਸ਼ਨ ਕਰਤਾ ਕੁਝ ਮਾਮਲਿਆਂ ਦੇ ਵਿੱਚ ਜ਼ਮਾਨਤ ਤੇ ਆ, ਹੋਰਨਾਂ ਮਾਮਲਿਆਂ ਵਿੱਚ ਧਾਰਾ 164 CRPC ਦੇ ਤਹਿਤ ਉਸ ਦਾ ਬਿਆਨ ਦਰਜ ਕੀਤਾ ਗਿਆ, ਜਿਸ ਵਿੱਚ ਉਸ ਨੂੰ ਸਰਕਾਰੀ ਗਵਾਹ ਬਣਾਏ ਜਾਣ ਦੀ ਸੰਭਾਵਨਾ। ਇਸੇ ਤਰ੍ਹਾਂ ਪ੍ਰਭਾਵੀ ਰੂਪ ਵਿੱਚ ਸੂਬੇ ਨੇ ਪਟੀਸ਼ਨ ਕਰਤਾ ਨੂੰ ਜ਼ਮਾਨਤ ਦੇਣ ਦੀ ਅਪੀਲ ਦਾ ਵਿਰੋਧ ਨਹੀਂ ਕੀਤਾ। ਸਾਰੇ ਧਿਰਾਂ ਦੇ ਪੱਖ ਸੁਣਨ ਤੋਂ ਬਾਅਦ ਹਾਈ ਕੋਰਟ ਨੇ ਕਲੇਰ ਨੂੰ ਜ਼ਮਾਨਤ ਤੇ ਰਿਹਾ ਕਰਨ ਦੇ ਆਦੇਸ਼ ਦਿੱਤੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਪ੍ਰਦੀਪ ਕਲੇਰ ਨੇ ਆਪਣੀ ਕਹਾਣੀ ਔਰ ਮਹਿੰਦਰਪਾਲ ਬਿੱਟੂ ਜਿਹੜਾ ਨਾਭਾ ਹਾਈ ਸਿਕਿਉਰਿਟੀ ਜੇਲ੍ਹ ਵਿੱਚ ਜਿਹਦਾ ਮਰਡਰ ਹੋਇਆ, ਉਹਦੀ ਜਾਂਚ ਸਰਕਾਰ ਨੇ ਇੱਕ DGP level ਨੂੰ ਅਧਿਕਾਰ ਦਿੱਤੀ, ਉਹ ਵੀ ਸਰਕਾਰ ਨੇ ਨਹੀਂ ਦੱਸੀ ਉਹਦੇ ਪਿੱਛੇ ਉਹਨੂੰ ਮਾਰਨ ਵਾਲਾ ਕੌਣ ਸੀ, ਕਿਉਂਕਿ ਮਹਿੰਦਰਪਾਲ ਬਿੱਟੂ ਸੰਦੀਪ ਉਹਦੀ ਇੱਕ ਕਿਸੇ ਵੇਲੇ ਜੋ ਸ਼੍ਰੋਮਣੀ ਅਕਾਲੀ ਦਲ BJP ਦੀ ਸਰਕਾਰ ਸੀ ਉਹਦੀ ਤੂਤੀ ਬੋਲਦੀ ਸੀ।
ਜੀ
ਉਹ ਜਦੋਂ ਚੱਲਦਾ ਸੀ, ਜਦੋਂ ਸਰਕਾਰ ਨੇ ਉਸ ਸਮੇਂ ਮੀਟਿੰਗ ਕਰਨੀ ਹੁੰਦੀ ਆ, ਇਨੋਵਾ ਕਾਰ ਭੇਜੀ ਜਾਂਦੀ ਸੀ, ਇੱਕ ਅੱਗੇ ਜਿਪਸੀ ਲੱਗੀ ਹੁੰਦੀ ਸੀ, ਇੱਕ ਪਿੱਛੇ ਜਿਪਸੀ ਲੱਗੀ ਹੁੰਦੀ ਸੀ, ਤੇ ਉਹ DGP level ਦੇ ਅਧਿਕਾਰੀਆਂ ਦੇ ਸਾਹਮਣੇ ਵੀ ਗੋਡੇ ਤੇ ਲੱਤ ਤੇ ਲੱਤ ਰੱਖ ਕੇ ਗੱਲ ਕਰਦਾ ਸੀ, ਕਿਉਂਕਿ ਉਹ ਆਪਣੇ ਆਪ ਨੂੰ ਚੀਫ ਮਿਨਿਸਟਰ ਸਮਝਦਾ ਸੀ, ਕਿਉਂਕਿ ਵੋਟ ਸੀ।
ਜੀ
ਵੋਟਾਂ ਦੇ ਮਸਲੇ ਦੇ ਵਿੱਚ ਬਹੁਤ ਵੱਡਾ ਮਾਲਵੇ ਦੇ ਵਿੱਚ ਖੇਡ ਹੁੰਦਾ ਰਿਹਾ। ਉਹਦੇ ਬਾਬੇ ਬਲਾਤਕਾਰੀ ਆ। ਉਹ ਸ਼ਰਮ ਵਾਲੀ ਗੱਲ ਹੈ ਕਿ ਲੋਕੀ ਜਿਸ ਨੂੰ ਅਦਾਲਤਾਂ ਨੇ ਬਲਾਤਕਾਰੀ ਘੋਸ਼ਿਤ ਕੀਤਾ ਹੋ ਗਿਆ, ਕਾਤਲ ਘੋਸ਼ਿਤ ਕੀਤਾ ਗਿਆ, ਸਾਡੇ ਹਿੰਦੁਸਤਾਨ ਦੇ ਜਿਹੜੇ ਪੋਲੀਟੀਸ਼ਨ ਆ ਉਹ ਟੱਬਰਾਂ ਦੇ ਟੱਬਰਾਂ ਸਮੇਤ ਜਾ ਕੇ ਉਹਨੂੰ ਮੱਥਾ ਟੇਕਦੇ ਨੇ। ਇਸੇ ਕਰਕੇ ਤੇ ਦੇਸ਼ ਦਾ ਬੇੜਾ ਗਰਕ ਹੋਇਆ। ਲੇਕਿਨ ਜਿਹੜਾ ਹੁਣ ਪ੍ਰਦੀਪ ਕਲੇਰ ਹੋਣਾਂ ਨੇ ਖੁਲਾਸੇ ਕੀਤੇ ਨੇ, ਉਹ ਦੇਖਦੇ ਕਿ ਇਸ ਮਸਲੇ ਦੇ ਵਿੱਚ ਜਿਹੜੀ ਪੰਜਾਬ ਦੀ ਜਿਹੜੀ ਸਿਆਸਤ ਆ ਉਹ ਕਿਸ ਕਰਵਟ ਬਦਲਦੀ ਆ। ਪਰ ਮੈਨੂੰ ਇਹ ਲੱਗਦਾ ਕਿ ਜਿਵੇਂ ਅਕਾਲੀਆਂ ਨੇ ਗਲਤੀ ਕੀਤੀ ਡੇਰੇ ਦੇ ਵੋਟਾਂ ਦੇ ਚੱਕਰ 'ਚ, ਜਿਵੇਂ ਕਾਂਗਰਸ ਨੇ ਗਲਤੀ ਕੀਤੀ ਹੈ, ਤੇ ਜਿਵੇਂ ਹੁਣ ਝਾੜੂ ਵਾਲਿਆਂ ਨੇ ਗਲਤੀ ਕੀਤੀ ਹੈ, ਜਿੰਨੇ ਵੀ ਗੁਰੂ ਸਾਹਿਬ ਦੀ ਨੂੰ ਇਨਸਾਫ ਦੇਣ ਦੀ ਬਜਾਏ ਸਿਆਸਤ ਕੀਤੀ ਆ, ਉਹਦਾ ਸਿਆਸਤ ਦੇ ਵਿੱਚ ਲਾਜ਼ਮੀ ਤੌਰ ਤੇ ਬੇੜਾ ਗਰਕ ਹੋਣਾ ਹੀ ਹੋਣਾ ਵਾ, ਜਿਵੇਂ ਰਵਾਇਤੀ ਪਾਰਟੀਆਂ ਦਾ ਹੋਇਆ।